ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਤੁਹਾਨੂੰ ਪਤਾ, ਹੁਣ ਕਿਸਾਨ ਬਾਰਡਰ 'ਤੇ ਜਿਵੇਂ ਫਿਰਦੇ ਨੇ ਆਪਣੇ ਕੁਛ ਕਿਸਾਨਾਂ ਦੇ, ਤੁਸੀਂ ਦੇਖਿਆ ਹੋਣਾ ਕਿ ਚਾਰ ਕਿਸਾਨਾਂ ਦੀ ਜਿਹੜੀ ਹੈ ਕਿ ਮੌਤ ਹੋ ਗਈ ਹੈ ਮੁੰਡਿਆਂ ਦੀ ਤੇ ਨੌਜਵਾਨਾਂ ਦੀ। ਅਤੇ ਬਈ ਬੁਰੀ ਤਰ੍ਹਾਂ ਟਰੈਕਟਰਾਂ ਦੇ ਟਾਇਰ ਟੂਰ ਵੀ ਪਾੜੇ ਜਾ ਰਹੇ ਨੇ ਅਤੇ ਪੰਜਾਹ ਟਰੈਕਟਰ ਮੈਨੂੰ ਲੱਗਦਾ ਡੈਮੇਜ ਕਰਤੇ ਪੰਜਾਹ, ਅਤੇ ਬਾਕੀ ਬੋਰੀਆਂ ਦੇ ਵਿੱਚ ਪਾ ਕੇ ਹਰਿਆਣਾ ਪੁਲਿਸ ਨੌਜਵਾਨਾਂ ਨੂੰ, ਮਤਲਬ ਸੌ ਤੋਂ ਜ਼ਿਆਦਾ ਘਾਇਲ ਹੋਏ ਨੇ, ਵੀਹ ਬੰਦੇ ਬੁਰੀ ਤਰ੍ਹਾਂ ਮਤਲਬ ਬੇਹੱਦ ਜ਼ਿਆਦਾ ਗੰਭੀਰ ਚੋਟਾਂ ਆਈਆਂ ਨੇ ਉਹਨਾਂ ਦਾ। ਚਾਰ ਬੰਦਿਆਂ ਦੀ ਤਾਂ ਮੌਤ ਹੀ ਹੋ ਗਈ, ਦੋ ਪਹਿਲਾਂ ਹੋ ਗਈ ਸੀ, ਦੋ ਦੀ ਹੁਣ ਹੋ ਗਈ। ਅਤੇ ਹੁਣ ਪੰਜਾਬੀਓ ਦੇਖ ਲਓ, ਜ਼ੁਲਮ ਵੱਧਦਾ ਜਾਂਦਾ। ਅਤੇ ਜਿਹੜੇ ਆਪਣੇ ਆਗੂ ਸਾਹਿਬਾਨ ਨੇ ਆਪਣੇ ਵਿੱਚ ਜਵਾਨਾਂ ਦਾ ਕਹਿਣਾ ਕਿ ਉਹ ਮੀਟਿੰਗਾਂ ਕਰ ਰਹੇ ਨੇ, ਫਿਰ ਸਾਨੂੰ ਇੱਥੇ ਕਿਉਂ ਬੁਲਾਇਆ ਭਾਈ? ਇਹ ਵੀ ਨਹੀਂ ਹੋਣਾ ਚਾਹੀਦਾ, ਤਾਂ ਕਿ ਮਾੜੀ ਮੋਟੀ ਛਾਣਬੀਣ ਕਰਨੀ ਚਾਹੀਦੀ ਹੈ ਨਾਲ ਦੀ ਨਾਲ ਵੱਡੇ ਪੱਧਰ 'ਤੇ। ਉਹ ਇਸ ਲਈ ਕਿ ਹੁਣ ਦੇਖੋ ਕਿ ਜਾਨ ਜਾਣੀ ਕਿਸੇ ਦੀ ਬਹੁਤ ਵੱਡੀ ਗੱਲ ਹੁੰਦੀ ਹੈ। ਉਹ ਜਿਹਦਾ ਕੋਈ ਨੌਜਵਾਨ ਉਹ ਮੁੰਡਾ ਹੁੰਦਾ ਜਾਂ ਕੋਈ ਪੁੱਤ ਹੁੰਦਾ ਜਾਂ ਕੋਈ ਭਰਾ ਗਾ, ਉਹਨਾਂ ਦੇ ਉੱਤੇ ਕੀ ਬੀਤਦੀ ਹੈ ਉਹਨਾਂ ਨੂੰ ਪਤਾ ਹੁੰਦਾ। ਸੋ ਸਰਕਾਰ ਨੂੰ ਵੀ ਚਾਹੀਦਾ ਇਹਦੇ 'ਤੇ ਕਾਬੂ ਪਾਇਆ ਜਾਵੇ, ਇੰਨੀਆਂ ਗੱਲਾਂ ਨਾ ਹੋਣ, ਤਾਂ ਕਿ ਪ੍ਰਸ਼ਾਸਨ ਵੀ ਆਪਣੇ ਬੰਨੀਓ ਨਾ ਕੋਈ ਜਵਾਬੀ ਹਮਲਾ ਬਾਹਲਾ ਜ਼ਿਆਦਾ ਕੜਾ ਕਰੇ। ਉਹ ਡਾਇਰੈਕਟ ਗੋਲੀਆਂ ਚੱਲ ਰਹੀਆਂ ਨੇ ਅਤੇ ਨੌਜਵਾਨਾਂ ਦੀ ਮੌਤ ਵੀ ਹੋ ਰਹੀ ਹੈ, ਵਿੱਚ ਗਿਣਤੀ ਵੱਧਦੀ ਵੀ ਜਾ ਰਹੀ। ਪਹਿਲਾਂ ਦੋ ਮਰੇ ਸੀ, ਹੁਣ ਚਾਰ ਹੋ ਗਏ। ਅਤੇ ਬਾਕੀ ਨੌਜਵਾਨਾਂ ਨੂੰ ਬੋਰੀਆਂ ਦੇ ਵਿੱਚ ਜਿਹੜਾ ਬੰਦ ਕਰਕੇ ਲਿਜਾਇਆ ਜਾ ਰਿਹਾ ਨਾ, ਇਹ ਬਿਲਕੁਲ ਨਜਾਇਜ਼। ਕੋਈ ਕਾਨੂੰਨ ਨਹੀਂ ਹੈਗਾ ਵੀ ਵਿੱਚ ਬੰਦ ਕਰਕੇ ਉਹਦੇ ਲੈ ਕੇ ਜਾਓ, ਕਿਉਂਕਿ ਉਹ ਵੀ ਆਪਣੇ ਇੱਕ ਹਿੰਦੁਸਤਾਨ ਦੇ ਹੀ ਵਸਨੀਕ ਨੇ, ਜਿਹੜੇ ਕਿ ਆਪਣੇ ਮੁਲਕ ਦੇ ਵਿੱਚ ਹੀ ਆਪਾਂ ਸਾਰੇ। ਆਪਾਂ ਨੂੰ ਮੰਨ ਲਓ ਸਰਕਾਰ ਨੂੰ ਚਾਹੀਦਾ ਕਿ ਇਹੋ ਜਿਹੀ ਇੱਕ ਲਹਿਰ ਚਲਾਵੇ ਕਾਨੂੰਨ ਦੇ ਅੰਦਰ ਕਿ ਭਾਈ ਇਹਨਾਂ ਨੂੰ ਕਿਸੇ ਸ਼ਾਂਤਮਈ ਤਰੀਕੇ ਨਾਲ, ਪਹਿਲੀ ਨੰਬਰ ਤਾਂ ਆਗੂ ਬੰਦਿਆਂ ਨਾਲ ਇਹੋ ਜਿਹੀ ਗੱਲ ਹੋਣੀ ਚਾਹੀਦੀ ਹੈ ਵੀ ਭਾਈ ਨਾ ਤਾਂ ਤੁਹਾਡੀ ਮਤਲਬ ਜਨਤਾ ਬੰਨੀਓ ਕੋਈ ਵੀ ਇਹੋ ਜਿਹੀ ਪ੍ਰਕਿਰਿਆ ਹੋਣੀ ਚਾਹੀਦੀ ਆ ਵੀ ਹੁੱਲੜਬਾਜੀ ਮੱਚੇ, ਅਤੇ ਨਾ ਸਰਕਾਰ ਨੂੰ ਮਤਲਬ ਕਹਿਣਾ ਚਾਹੀਦਾ, ਆਪਣੇ ਪ੍ਰਸ਼ਾਸਨ ਨੂੰ ਅਪੀਲ ਕਰਨੀ ਚਾਹੀਦੀ ਵੀ ਭਾਈ ਡਾਇਰੈਕਟ ਕਿਸੇ 'ਤੇ ਗੋਲੀ ਨਹੀਂ ਚਲਾਉਣੀ, ਜੋ ਮਰਜ਼ੀ ਵੀ ਹੋ ਜੇ ਅੰਜਾਮ, ਚਾਹੇ ਜੋ ਵੀ ਹੋਵੇ, ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ, ਕਿਉਂਕਿ ਹੈਂਡਲ ਤਾਂ ਸਰਕਾਰ ਕਰ ਸਕਦੀ ਹੈ ਜੇ ਅਗਰ ਚਾਹੇ ਕਿਸੇ ਵੀ ਤਰੀਕੇ ਨਾਲ। ਸੋ ਅਸੀਂ ਪੰਜਾਬੀਓ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਵੀ ਆਪਣੇ ਆਪਣੇ ਤਰੀਕੇ ਨਾਲ ਤੁਸੀਂ ਸ਼ਾਂਤਮਈ ਤਰੀਕੇ ਨਾਲ ਤੁਸੀਂ ਵੀ ਰਹੋ। ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਅਤੇ ਸਰਕਾਰ ਨੂੰ ਵੀ ਭਾਈ ਤੁਸੀਂ ਆਪਦੇ ਪ੍ਰਸ਼ਾਸਨ ਨੂੰ ਕੰਟਰੋਲ 'ਚ ਰੱਖਣ ਦੀ ਅਪੀਲ ਵੱਡੇ ਪੱਧਰ 'ਤੇ ਕਰੋ, ਤਾਂ ਕਿ ਕਿਸੇ ਦੀ ਜਾਨ ਨਾ ਜਾਵੇ, ਕਿਸੇ ਦਾ ਭੈਣ ਭਰਾ, ਕਿਸੇ ਦਾ ਪਿਓ, ਕੋਈ ਬਜ਼ੁਰਗ ਜਾਂ ਕੋਈ ਨੌਜਵਾਨ ਦੀ ਜਾਨ ਨਾ ਜਾਵੇ। ਇਸ ਲਈ ਕਿ ਹੁਣ ਦੇਖੋ, ਸੰਘਰਸ਼ ਦਾ ਇੱਕ ਪਰੰਪਰਾ ਹੀ ਹੈ, ਇਹ ਤਾਂ ਸਦੀਆਂ ਤੋਂ ਚੱਲੀ ਆ ਰਹੀ ਹੈ। ਸੰਘਰਸ਼ ਜਿਹੜਾ ਕਰਨਾ ਇਨਸਾਨ ਨੇ, ਮੰਨ ਲਓ ਕੋਈ ਮੋਰਚਾ ਯੁੱਧ ਛੇੜਨਾ ਕਿਸੇ ਦੇ ਖਿਲਾਫ ਸਰਕਾਰਾਂ ਦੇ ਜਾਂ ਹਕੂਮਤਾਂ ਦੇ, ਇਹ ਤਾਂ ਚੱਲਦਾ ਹੀ ਆਉਣਾ ਗਾ। ਤਾਂ ਹੁਣ ਜਵਾਬ ਲੈਂਦੀ ਆ ਨਾ ਜਨਤਾ, ਜੇ ਹੱਕ ਹੈਗਾ ਜਨਤਾ ਦਾ, ਕਿਉਂਕਿ ਵੋਟਰ ਆ ਉਹ ਸਾਰੇ। ਜੇ ਆਪਾਂ ਨੂੰ ਅਹੁਦੇ 'ਤੇ ਬਿਠਾਉਂਦੇ ਨੇ ਕਿਸੇ ਨੂੰ, ਤਾਂ ਫਿਰ ਉਹ ਤਾਂ ਜਵਾਬ ਤਾਂ ਹੁਣ ਲੈਣਾ ਹੀ ਹੈ ਜਨਤਾ ਨੇ। ਪੰਜਾਬੀਓ, ਸਾਨੂੰ ਮਤਲਬ ਬਹੁਤ ਜ਼ਿਆਦਾ ਦੁੱਖ ਲੱਗਾ ਇਸ ਗੱਲ ਦਾ, ਅਤੇ ਸੋ ਅਸੀਂ ਅਪੀਲ ਕਰਦੇ ਸਾਰੇ ਪੰਜਾਬ ਨੂੰ ਵੀ ਸ਼ਾਂਤਮਈ ਤਰੀਕੇ ਨਾਲ ਚੱਲੀ ਜਾਵੇ ਤਾਂ ਵਧੀਆ ਬਾਈ। ਸੋ ਇੰਨਾ ਹੀ ਕਹਿੰਦੇ ਇਹ ਵੀਡੀਓ ਨੂੰ ਸਮਾਪਤ ਕਰਦੇ। ਜੇ ਕਿਸੇ ਭੈਣ ਭਾਈ ਕੋਲੇ ਪਹੁੰਚਦੀ ਇਹ ਵੀਡੀਓ ਤਾਂ ਬਾਈ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਬਾਈ।